ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੂਰਾ ਸੋ ਪਹਿਚਾਨੀਐ ਜੋ ਲੜੇ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ, ਕਬਹੂ ਨਾ ਛਾਡੇ ਖੇਤ ਦੇ ਮਹਾਂਵਾਕਾਂ ਅਨੁਸਾਰ ਅੱਜ ਪਿੰਡ begowal ਧੰਨ ਧੰਨ ਸੰਤ ਬਾਬਾ ਪ੍ਰੇਮ ਸਿੰਘ ਜੀ ਮਹਾਂਪੁਰਸ਼ਾਂ ਮੁਰਾਲੇ ਵਾਲਿਆਂ ਦੀ ਧਰਤੀ ਤੇ ਸੱਤਵਾਂ ਮਹਾਨ ਕੀਰਤਨ ਦਰਬਾਰ ਬੜੀ ਸ਼ਰਧਾ ਭਾਵਨਾ ਦੇ ਨਾਲ ਸਮੂਹ NRI ਵੀਰਾਂ ਦੇ ਸਹਿਯੋਗ ਸਦਕਾ, ਸਾਰੇ begowal ਦੀ ਸਮੂਹ ਸੰਗਤ ਦੇ ਸਦਕਾ, ਇਲਾਕੇ ਦੀ ਸੰਗਤ ਦੇ ਸਦਕਾ ਨਗਰ ਕੀਰਤਨ ਅੱਜ ਕੱਢਿਆ ਜਾ ਰਿਹਾ। ਇਸੇ ਤਰ੍ਹਾਂ 2 ਤੇ 3 ਤਰੀਕ ਨੂੰ ਧੰਨ ਧੰਨ ਬਾਬਾ ਦੀਪ ਸਿੰਘ ਜੀ ਪਾਰਕ ਚੱਬੋਵਾਲ ਰੋਡ ਦੀਵਾਨ ਸਜਾਏ ਜਾਣਗੇ, ਜਿਸ ਵਿੱਚ ਪੰਥ ਦੇ ਮਹਾਨ ਢਾਡੀ ਜਥੇ, ਕੀਰਤਨੀਏ ਜਥੇ, ਕਥਾ ਵਿਚਾਰਾਂ ਦੇ ਜਥੇ ਆਪ ਸਭ ਨੂੰ ਨਿਹਾਲ ਕਰਨਗੇ। ਸਾਡੀ ਸਭ ਨੂੰ ਇਹੋ ਬੇਨਤੀ ਹੈ, ਇਹ ਉਪਰਾਲਾ ਜੋ ਹੈ ਸਭ ਆਪ ਦੇ ਸਹਿਯੋਗ ਨਾਲ ਕੀਤਾ ਜਾਂਦਾ ਹੈ। ਪਹਿਲਾਂ ਵੀ ਖਬਰ ਦੇ ਵਿੱਚ ਬੋਲਿਆ ਗਿਆ ਸੀ ਕਿ ਇਸ ਪ੍ਰੋਗਰਾਮ ਕਰਾਉਣ ਦੇ ਇਹ ਮਕਸਦ ਨੇ, ਗੁਰੂ ਵਾਲੇ ਪਾਸੇ ਲੱਗੀਏ, ਅੰਮ੍ਰਿਤ ਪਾਨ ਕਰੀਏ, ਨਸ਼ੇ ਪੱਤੇ ਤੋਂ ਪਾਸੇ ਹਟੀਏ, ਚਿੱਟੇ ਦੇ ਕੋਹੜ ਨੂੰ ਜੜ੍ਹੋਂ ਫੜ ਕੇ ਕੱਢ ਦਈਏ। ਜਿਨ੍ਹਾਂ ਮਾਵਾਂ ਦੀਆਂ ਕੁੱਖਾਂ ਉਜੜੀਆਂ ਨੇ, ਉਹਨਾਂ ਨੂੰ ਘਰ ਜਾ ਕੇ ਪੁੱਛੋ, ਆਪਣੇ ਘਰਾਂ ਦੇ ਵਿੱਚ ਅੱਗ ਲੱਗਣ ਤੋਂ ਪਹਿਲਾਂ ਕਿਸੇ ਦੇ ਘਰ ਲੱਗੀ ਹੋਵੇ, ਵੇਖ ਕੇ ਸੇਧ ਲੈ ਲਈਏ ਆਪਾਂ। ਸਭ ਨੂੰ ਬੇਨਤੀ ਹੈ ਕਿ ਆਓ ਚਿੱਟੇ ਦੇ ਕੋਹੜ ਨੂੰ ਕੱਢੀਏ, ਨਸ਼ੇ ਪੱਤੇ ਤੋਂ ਹਟ ਕੇ ਗੁਰੂ ਵਾਲੇ ਪਾਸੇ ਲੱਗੀਏ, ਮਾਂ ਪਿਓ ਦਾ ਇੱਜ਼ਤ ਤੇ ਮਾਣ ਸਤਿਕਾਰ ਕਰੀਏ। ਇੰਨੀਆਂ ਹੀ ਬੇਨਤੀਆਂ ਦੇ ਨਾਲ ਮੈਂ ਹੁਣ ਬੇਨਤੀ ਕਰਾਂਗਾ ਸਾਡੇ ਸਤਿਕਾਰਯੋਗ ਵੀਰ ਸਰਦਾਰ ਬਲਜਿੰਦਰ ਸਿੰਘ ਜੀ ਪੱਪੂ ਭਾਜੀ ਟਾਹਲੀ ਤੋਂ ਆਪ ਸਭ ਸੰਗਤਾਂ ਨੂੰ ਆਪਣੇ ਵਿਚਾਰ ਭੇਟ ਕਰਨਗੇ।
ਪਰਮ ਸਤਿਕਾਰਯੋਗ ਗੁਰੂ ਪਿਆਰੀ ਸਾਧ ਸੰਗਤ ਜੀ, ਗੱਜ ਕੇ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਾਹਿਬ ਦਾ ਫਰਮਾਨ ਹੈ, "ਜੋ ਤਉ ਪ੍ਰੇਮ ਖੇਲਨ ਕਾ ਚਾਉ, ਸਿਰ ਧਰ ਤਲੀ ਗਲੀ ਮੇਰੀ ਆਓ, ਇਤ ਮਾਰਗ ਪੈਰ ਧਰੀਜੇ, ਸਿਰ ਦੀਜੇ ਕਾਣ ਨਾ ਕੀਜੇ।" ਔਰ ਅੱਜ ਅਸੀਂ ਉਹਨਾਂ ਮਹਾਨ ਸੂਰਬੀਰ ਯੋਧਿਆਂ, ਮਹਾਨ ਗੁਰੂ ਕੇ ਲਾਲਾਂ ਅਤੇ ਮਹਾਨ ਸ਼ਹੀਦ ਸਿੰਘਾਂ ਸਿੰਘਣੀਆਂ ਦੀ ਯਾਦ ਦੇ ਵਿੱਚ ਹਮੇਸ਼ਾ ਦੀ ਤਰ੍ਹਾਂ ਮਹਾਨ ਸੱਤਵਾਂ ਕੀਰਤਨ ਦਰਬਾਰ, ਜਿਸ ਨੂੰ ਕਰਾਉਣ ਵਾਸਤੇ ਅੱਜ ਸਾਰਾ ਹੀ begowal ਅਤੇ NRI ਵੀਰ ਬੜਾ ਖੁਸ਼ ਅਤੇ ਬਹੁਤ ਭਾਵਨਾ ਸ਼ਰਧਾ ਨਾਲ ਇਸ ਪ੍ਰੋਗਰਾਮ ਨੂੰ ਆਰੰਭ ਕਰਨ ਵਾਸਤੇ ਧੰਨ ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ, ਜਿਨ੍ਹਾਂ ਦਾ ਓਟ ਆਸਰਾ ਲੈ ਕੇ ਪੰਜਾਂ ਪਿਆਰਿਆਂ ਦੀ ਅਗਵਾਈ ਦੇ ਵਿੱਚ ਮਹਾਨ ਨਗਰ ਕੀਰਤਨ ਕੱਢ ਰਿਹਾ ਹੈ ਜੀ। ਇਸ ਗੱਲ ਦੀ ਸਾਰਿਆਂ ਨੂੰ ਬਹੁਤ ਬਹੁਤ ਵਧਾਈ ਹੋਵੇ। ਮੈਂ ਬੇਨਤੀ ਕਰਾਂਗਾ ਸਾਧ ਸੰਗਤ ਜੀ, ਅੱਜ ਦਾ ਇਹ ਮਹਾਨ ਨਗਰ ਕੀਰਤਨ ਇਸ ਗੱਲ ਦਾ ਧਾਰਨੀ ਹੈ ਕਿ ਅਸੀਂ ਪੂਰੇ begowal ਦੇ ਵਿੱਚ ਇਸ ਗੱਲ ਨੂੰ ਗੁਰੂ ਦਾ ਉਪਦੇਸ਼ ਦਾ ਸੁਨੇਹਾ ਘਰ ਘਰ ਤੱਕ ਪਹੁੰਚਾਉਣਾ ਚਾਹੁੰਦੇ ਹਾਂ ਕਿ ਆਓ ਸਾਧ ਸੰਗਤ ਜੀ, 2 ਅਤੇ 3 ਤਰੀਕ ਨੂੰ ਜੋ ਮਹਾਨ ਕੀਰਤਨ ਦਰਬਾਰ ਹੋਣਾ ਹੈ, ਉਸ ਵਿੱਚ ਸਿੱਖ ਪੰਥ ਦੇ ਮਹਾਨ ਗੁਰੂ ਕੇ ਕੀਰਤਨੀਏ, ਕਵੀਸ਼ਰ, ਢਾਡੀ ਰਾਗੀ ਪੁੱਜ ਰਹੇ ਹਨ। ਮੈਂ ਸਾਰੀਆਂ ਸੰਗਤਾਂ ਨੂੰ ਬੇਨਤੀ ਕਰਾਂ ਕਿ ਇਸ ਨਗਰ ਕੀਰਤਨ ਤੋਂ ਬਾਅਦ ਕੱਲ੍ਹ ਨੂੰ ਜੋ ਕੀਰਤਨ ਦਰਬਾਰ ਦੀ ਆਰੰਭਤਾ ਹੋਣੀ ਹੈ, ਉਸ ਵਿੱਚ ਸਭ ਤੋਂ ਵੱਧ ਤੋਂ ਵੱਧ ਸੰਗਤਾਂ, ਸਿੱਖ ਸੰਗਤਾਂ ਪੁੱਜ ਕੇ ਆਪਣੇ ਜੀਵਨ ਦਾ ਲਾਹਾ ਲਓ। ਇਸ ਪ੍ਰੋਗਰਾਮ ਨੂੰ ਕੱਢਣ ਦਾ ਲਾਹਾ ਇਹੀ ਹੈ ਕਿ ਜੋ ਅਸੀਂ ਨਸ਼ਿਆਂ ਨਾਲ ਸਾਡੇ ਬੱਚੇ ਜੁੜੇ ਹੋਏ ਹਨ, ਸਿੱਖੀ ਤੋਂ ਦੂਰ ਹੋ ਰਹੇ ਹਨ, ਸਿੱਖੀ ਨੂੰ ਘਰ ਘਰ ਤੱਕ ਪਹੁੰਚਾਉਣ ਵਾਸਤੇ, ਗੁਰੂ ਦੀ ਬਾਣੀ ਦਾ ਸੁਨੇਹਾ ਘਰ ਤੱਕ ਘਰ ਤੱਕ ਪਹੁੰਚਾਉਣ ਵਾਸਤੇ, ਇਹਨਾਂ ਪ੍ਰੋਗਰਾਮਾਂ ਨੂੰ ਸੁਚੱਜੇ ਢੰਗ ਕਰਾਉਣ ਵਾਸਤੇ ਆਪ ਸੰਗਤ ਦਾ ਬਹੁਤ ਸਹਿਯੋਗ ਹੈ। ਸਾਰੀ ਸਾਧ ਸੰਗਤ ਨੂੰ ਬੇਨਤੀ ਹੈ ਕਿ ਕੱਲ੍ਹ ਨੂੰ ਅਸੀਂ ਹੁੰਮ ਹੁਮਾ ਕੇ ਪਹੁੰਚਣਾ ਜੀ। ਪਹਿਲਾ ਦਿਨ ਕੱਲ੍ਹ ਅਤੇ ਦੂਸਰਾ 3 ਤਰੀਕ ਨੂੰ ਹੋਵੇਗਾ। ਸਾਰਿਆਂ ਨੂੰ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਧੰਨ ਧੰਨ ਬਾਬਾ ਫਤਿਹ ਸਿੰਘ ਸਾਹਿਬ ਜੀ, ਜਿਨ੍ਹਾਂ ਦੀ ਸੇਵਾ ਸੁਸਾਇਟੀ ਵੱਲੋਂ, ਆਪਣਾ ਪ੍ਰਬੰਧਕ ਕਮੇਟੀ ਵੱਲੋਂ, begowal ਤੋਂ ਮੇਰੇ ਬੱਲਾ ਵੀਰ ਜੀ, ਬਲਜਿੰਦਰ ਵੀਰ ਜੀ, ਜੋ ਸਮੂਹ ਸਾਧ ਸੰਗਤ ਨੂੰ ਲੈ ਕੇ ਅੱਜ ਪਾਰਕ ਤੋਂ ਪੂਰੇ begowal ਦੇ ਵਿੱਚ ਭਵਨ ਕਰ ਰਹੇ ਨੇ, ਨਗਰ ਕੀਰਤਨ ਕੱਢ ਰਹੇ ਨੇ। ਸੋ ਮੈਂ ਮਾਰਕੀਟ ਐਸੋਸੀਏਸ਼ਨ ਵੱਲੋਂ ਤੇ ਨਗਰ ਪੰਚਾਇਤ ਦਫ਼ਤਰ ਵੱਲੋਂ, ਕਮੇਟੀ ਵੱਲੋਂ ਇਹਨਾਂ ਸਾਰੇ ਵੀਰਾਂ ਦਾ ਜੀ ਆਇਆਂ ਨੂੰ, ਨਿੱਘਾ ਸਵਾਗਤ ਕਰਨਾ ਕਿ ਜਿਹੜੇ ਇਹ NRI ਵੀਰਾਂ ਨੂੰ ਲੈ ਕੇ ਨਾਲ, ਸੰਗਤ ਨੂੰ ਲੈ ਕੇ ਨਾਲ ਬੜਾ ਵੱਡਾ ਉਪਰਾਲਾ ਕਰਦੇ ਨੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਹੈ ਕਿ ਜਿਹੜੇ ਗੁਰੂ ਸੰਗਤਾਂ, ਗੁਰੂ ਦੇ ਨਾਲ ਸੰਗਤ ਨੂੰ ਜੋੜਨਾ ਇੱਕ ਬੜਾ ਮਹਾਨ ਕੰਮ ਹੈਗਾ। ਲੱਚਰ ਨਾਲ ਸਾਰੇ ਜੋੜਦੇ ਨੇ, ਇਹ ਲੱਚਰ ਪਾਸੇ ਹਟਾ ਕੇ ਚੰਗੇ ਪਾਸੇ ਗੁਰੂ ਵਾਲੀ ਸੰਗਤਾਂ ਗੁਰੂ ਨਾਲ ਜੋੜ ਕੇ ਗੁਰੂ ਬਣਾ ਰਹੇ ਨੇ। ਸਭ ਤੋਂ ਵੱਡੀ ਖੁਸ਼ੀ ਦੀ ਗੱਲ ਇਹ ਵੇ ਕਿ ਇਹ ਪਵਿੱਤਰ ਧਰਤੀ ਸੰਤ ਬਾਬਾ ਪ੍ਰੇਮ ਸਿੰਘ ਮਰਾਲਿਆਂ ਧਰਤੀ ਏ, ਇੱਥੇ ਹਰ ਚੀਜ਼ ਫਲਦੀ ਏ। ਜਿਹੜਾ ਨਾਮ ਦਾ ਦੀਵਾ ਇਹਨਾਂ ਜੋਤ ਜਗਾਈ ਏ, ਪਰਮਾਤਮਾ ਕਿਰਪਾ ਕਰੇ, ਇਹ ਘਰ ਘਰ ਨਾਮ ਦੀ ਜੋਤ ਜਗਦੀ ਰਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।